ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ ਦੀ ਗੱਲ ਕਰਾਂਗੇ, Michelle Obama ਦੀ ਬਿਕਮਿੰਗ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਕਿਤਾਬ ਮਤਲਬ ਸਿਰਫ ਇੱਕ ਸਾਬਕਾ ਪਹਿਲੀ ਮਹਿਲਾ ਦੀ ਕਹਾਣੀ ਨਹੀਂ ਹੈ।
ਬਿਲਕੁਲ ਨਹੀਂ, ਇਹ ਤਾਂ ਇੱਕ ਡੂੰਘੀ ਇਮਾਨਦਾਰ ਯਾਤਰਾ ਹੈ, ਸ਼ਿਕਾਗੋ ਦੇ ਸਾਊਥ ਸਾਈਡ ਤੋਂ ਲੈ ਕੇ ਵਾਈਟ ਹਾਊਸ ਤੱਕ।
ਹਾਂ, ਤੇ ਅੰਦਰੂਨੀ ਸੰਘਰਸ਼ਾਂ ਦੀ ਗੱਲ, ਨਿੱਜੀ ਵਿਕਾਸ ਦੀ ਗੱਲ। ਸਾਡਾ ਮਕਸਦ ਵੀ ਇਹੀ ਹੈ ਕਿ ਇਹਦੇ ਵਿੱਚੋਂ ਕੁਝ ਅਹਿਮ ਨੁਕਤੇ, ਕੁਝ ਸਬਕ ਕੱਢੀਏ।
ਸਹੀ ਗੱਲ ਆ। ਕਿਤਾਬ ਦਾ ਇੱਕ ਮੇਨ ਆਈਡੀਆ ਇਹੀ ਹੈ ਕਿ ਸਫਲਤਾ ਕੋਈ ਮੰਜ਼ਿਲ ਨਹੀਂ ਹੈ ਨਾ, ਇਹ ਤਾਂ ਇੱਕ ਸਫ਼ਰ ਹੈ ਆਪਣੇ ਆਪ ਨੂੰ ਬਿਹਤਰ ਬਣਾਉਣ ਦਾ।
ਬਿਲਕੁਲ, ਹਰ ਰੋਜ਼ ਦਾ ਸਫ਼ਰ, ਬਣਨ ਦੀ ਪ੍ਰਕਿਰਿਆ।
ਤਾਂ ਫਿਰ ਆਓ ਸ਼ੁਰੂ ਕਰੀਏ। ਪਹਿਲਾ ਹਿੱਸਾ, ਬਿਕਮਿੰਗ ਮੀ। ਇਹਦੇ ਵਿੱਚ ਉਹ ਆਪਣੇ ਬਚਪਨ ਬਾਰੇ ਦੱਸਦੇ ਨੇ।
ਹਾਂਜੀ, ਸ਼ਿਕਾਗੋ, ਇੱਕ ਮਿਹਨਤਕਸ਼ ਕਾਲਾ ਪਰਿਵਾਰ, ਨਸਲਵਾਦ, ਲਿੰਗਿਕ ਭੇਦਭਾਵ, ਉਹ ਸਭ ਕੁਝ ਉਹਨਾਂ ਨੇ ਦੇਖਿਆ।
ਤੇ ਉਹ ਇੱਕ ਗੱਲ ਦੱਸਦੇ ਨੇ ਕਿਵੇਂ ਇੱਕ ਸਕੂਲ ਕਾਉਂਸਲਰ ਨੇ ਕਿਹਾ ਸੀ ਕਿ ਉਹ ਸ਼ਾਇਦ ਪ੍ਰਿੰਸਟਨ ਯੂਨੀਵਰਸਿਟੀ ਲਈ ਕਾਫੀ ਚੰਗੀ ਨਹੀਂ।
ਹਾਂ, ਤੇ ਇਹ ਗੱਲ ਉਹਨਾਂ ਦੇ ਮਨ 'ਚ ਘਰ ਕਰ ਗਈ। ਉਹ ਸਵਾਲ, ਕੀ ਮੈਂ ਕਾਫੀ ਹਾਂ, ਇਹ ਕਿੰਨਾ ਆਮ ਸਵਾਲ ਹੈ, ਹੈ ਨਾ? ਬਹੁਤ ਲੋਕ ਮਹਿਸੂਸ ਕਰਦੇ ਨੇ।
ਸਹੀ ਗੱਲ। ਪਰ ਕਮਾਲ ਦੀ ਗੱਲ ਇਹ ਆ ਕਿ
ਕਿ ਇਸੇ ਸ਼ੱਕ ਨੂੰ ਉਹਨਾਂ ਨੇ ਤਾਕਤ ਬਣਾਇਆ। ਉਹ ਇਹ ਨਹੀਂ ਕਹਿੰਦੇ ਕਿ ਡਰ ਨਹੀਂ ਲੱਗਿਆ ਜਾਂ ਸ਼ੱਕ ਨਹੀਂ ਹੋਇਆ। ਉਹ ਕਹਿੰਦੇ ਨੇ ਕਿ ਇਹਦੇ ਬਾਵਜੂਦ ਅੱਗੇ ਵਧਣਾ ਪਿਆ ਹੈ।
ਤੇ ਦੇਖੋ, ਜਿਸ ਕੁੜੀ ਨੂੰ ਕਿਹਾ ਗਿਆ ਸੀ ਤੂੰ ਨਹੀਂ ਕਰ ਸਕਦੀ, ਉਹ ਵਾਈਟ ਹਾਊਸ ਤੱਕ ਪਹੁੰਚੀ।
ਇਹੀ ਤਾਂ ਗੱਲ ਹੈ। ਇਹ ਦਿਖਾਉਂਦਾ ਹੈ ਕਿ ਤੁਹਾਡਾ ਪਿਛੋਕੜ ਭਾਵੇਂ ਕੁਝ ਵੀ ਹੋਵੇ, ਮਿਹਨਤ ਤੇ ਸਵੈਮਾਨ ਬਹੁਤ ਜ਼ਰੂਰੀ ਨੇ।
ਫਿਰ ਆਉਂਦਾ ਹੈ ਬਿਕਮਿੰਗ ਅਸ, ਬਰਾਕ ਓਬਾਮਾ ਨਾਲ ਮੁਲਾਕਾਤ, ਉਹਨਾਂ ਦਾ ਰਿਸ਼ਤਾ।
ਹਾਂ, ਤੇ ਇਹ ਹਿੱਸਾ ਬਹੁਤ ਇਮਾਨਦਾਰ ਆ। ਉਹ ਵਿਆਹੁਤਾ ਜ਼ਿੰਦਗੀ ਦੀਆਂ ਅਸਲੀ ਮੁਸ਼ਕਲਾਂ ਬਾਰੇ ਗੱਲ ਕਰਦੇ ਨੇ, ਕਰੀਅਰ, ਬੱਚੇ, ਆਪਣੀਆਂ ਇੱਛਾਵਾਂ।
ਉਹ ਇੱਕ ਲਾਈਨ ਲਿਖਦੇ ਨੇ, ਅਸੀਂ ਦੋ ਵੱਖਰੇ ਇਨਸਾਨ ਇੱਕ ਟੀਮ ਬਣਨ ਦੀ ਕੋਸ਼ਿਸ਼ ਕਰ ਰਹੇ ਸੀ ਬਿਨਾਂ ਆਪਣੇ ਆਪ ਨੂੰ ਗੁਵਾਏ। ਇਹ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਗੱਲ। ਇਹ ਰਿਸ਼ਤਿਆਂ ਦੀ ਅਸਲੀਅਤ ਹੈ। ਦੋ ਲੋਕ ਇਕੱਠੇ ਹੁੰਦੇ ਨੇ, ਇੱਕ ਸਾਂਝਾ ਸਫ਼ਰ ਬਣਾਉਂਦੇ ਨੇ, ਪਰ ਆਪਣੀ ਪਛਾਣ ਵੀ ਕਾਇਮ ਰੱਖਣੀ ਹੁੰਦੀ ਹੈ, ਖਾਸ ਕਰਕੇ ਜਦੋਂ ਇੱਕ ਸਾਥੀ ਇੰਨਾ ਜ਼ਿਆਦਾ ਪਬਲਿਕ ਲਾਈਫ ਵਿੱਚ ਹੋਵੇ।
ਹਾਂ, ਉਹ ਦਬਾਅ ਵੀ ਅਲੱਗ ਹੁੰਦਾ ਹੋਣਾ। ਫਿਰ ਅਗਲਾ ਭਾਗ, ਬਿਕਮਿੰਗ ਮੋਰ, ਵਾਈਟ ਹਾਊਸ ਦੇ ਸਾਲ।
ਜੀ, ਤੇ ਉਹ ਸਾਫ਼ ਕਹਿੰਦੇ ਨੇ ਕਿ ਪਹਿਲੀ ਮਹਿਲਾ ਬਣਨਾ ਮੇਰੀ ਆਪਣੀ ਪਲੈਨਿੰਗ ਨਹੀਂ ਸੀ, ਇਹ ਬਰਾਕ ਦਾ ਸਫ਼ਰ ਸੀ ਜਿਸ ਵਿੱਚ ਉਹ ਸ਼ਾਮਿਲ ਹੋਏ।
ਤੇ ਉੱਥੇ ਉਹਨਾਂ ਨੂੰ ਬਹੁਤ ਕੁਝ ਸਹਿਣਾ ਪਿਆ, ਮੀਡੀਆ ਦੀ ਨਜ਼ਰ, ਲੋਕਾਂ ਦੇ ਵਿਚਾਰ, ਨਸਲੀ ਟਿੱਪਣੀਆਂ ਵੀ।
ਹਾਂਜੀ, ਪਰ ਦੇਖੋ ਉਹਨਾਂ ਨੇ ਉਸ ਰੋਲ ਨੂੰ ਕਿਵੇਂ ਆਪਣਾ ਬਣਾਇਆ। ਉਹਨਾਂ ਨੇ ਇੱਕ ਮੰਚ ਲਿਆ ਤੇ ਉਹਨੂੰ ਵਰਤਿਆ।
ਕਿਹੜੇ ਮੁੱਦਿਆਂ ਲਈ ਵਰਤਿਆ?
ਦੇਖੋ, ਉਹਨਾਂ ਨੇ ਨਰਮ ਸਮਝੇ ਜਾਂਦੇ ਮੁੱਦੇ ਚੁਣੇ, ਪਰ ਉਹਨਾਂ ਨੂੰ ਬਹੁਤ ਮਹੱਤਵ ਦਿੱਤਾ। ਬੱਚਿਆਂ ਦੀ ਸਿਹਤ, let's move ਮੁਹਿੰਮ।
ਅੱਛਾ, ਹਾਂ।
ਕੁੜੀਆਂ ਦੀ ਸਿੱਖਿਆ, ਲੈਟ ਗਰਲਜ਼ ਲਰਨ, ਫੌਜੀ ਪਰਿਵਾਰਾਂ ਦੀ ਮਦਦ। ਤੇ ਉਹ ਵਾਈਟ ਹਾਊਸ ਦਾ ਕਿਚਨ ਗਾਰਡਨ ਵੀ ਤਾਂ ਸੀ।
ਬਿਲਕੁਲ।
ਉਹ ਸਿਰਫ ਬਾਗ ਨਹੀਂ ਸੀ।
ਉਹ ਸਿਹਤ, ਭਾਈਚਾਰੇ, ਖਾਣੇ ਦੀ ਅਹਿਮੀਅਤ ਬਾਰੇ ਇੱਕ ਸੁਨੇਹਾ ਸੀ। ਯਾਨੀ ਕਿ ਉਹਨਾਂ ਨੇ ਦਿਖਾਇਆ ਕਿ ਕੋਈ ਵੀ ਪਲੇਟਫਾਰਮ, ਭਾਵੇਂ ਅਚਾਨਕ ਮਿਲਿਆ ਹੋਵੇ, ਉਹਨੂੰ ਸਕਾਰਾਤਮਕ ਬਦਲਾਅ ਲਈ ਕਿਵੇਂ ਵਰਤਿਆ ਜਾ ਸਕਦਾ ਹੈ।
ਹਾਂ, ਉਹ ਸਿਰਫ ਰਾਸ਼ਟਰਪਤੀ ਦੀ ਪਤਨੀ ਨਹੀਂ ਸੀ, ਉਹ ਲੋਕਾਂ ਲਈ ਇੱਕ ਆਵਾਜ਼, ਇੱਕ ਰੋਸ਼ਨੀ ਬਣ ਗਈ ਸੀ।
ਸਹੀ ਕਿਹਾ।
ਤੇ ਅਖੀਰ ਵਿੱਚ ਬਿਕਮਿੰਗ ਫੋਰਐਵਰ, ਵਾਈਟ ਹਾਊਸ ਤੋਂ ਬਾਅਦ ਦੀ ਜ਼ਿੰਦਗੀ।
ਕਿ ਉਹਨਾਂ ਦਾ ਬਣਨ ਦਾ ਸਫ਼ਰ ਰੁਕਿਆ ਨਹੀਂ, ਉਹ ਇੱਕ ਲੇਖਕ, ਬੁਲਾਰੇ, ਇੱਕ ਰੋਲ ਮਾਡਲ ਵਜੋਂ ਕੰਮ ਕਰ ਰਹੇ ਨੇ।
ਕਿਤਾਬ ਦੇ ਅੰਤ ਵਿੱਚ ਇੱਕ ਬਹੁਤ ਵਧੀਆ ਵਿਚਾਰ ਹੈ: ਆਪਣੀ ਕਹਾਣੀ ਨੂੰ ਜਾਣਨ ਅਤੇ ਉਸ ਨੂੰ ਸੁਣਾਉਣ ਦੀ ਇਜਾਜ਼ਤ ਦੇਣ ਵਿੱਚ ਇੱਕ ਤਾਕਤ ਹੈ। ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਬਿਕਮਿੰਗ ਸਿਰਫ ਮਿਸ਼ੈਲ ਓਬਾਮਾ ਦੀ ਕਹਾਣੀ ਨਹੀਂ ਰਹਿ ਜਾਂਦੀ।
ਨਹੀਂ, ਇਹ ਹਰ ਇੱਕ ਦੀ ਕਹਾਣੀ ਬਣ ਜਾਂਦੀ ਹੈ, ਕਿਸੇ ਨਾ ਕਿਸੇ ਤਰੀਕੇ ਨਾਲ। ਇਹ ਲਗਾਤਾਰ ਵਿਕਾਸ ਦੀ, ਆਪਣੇ ਆਪ ਨੂੰ ਲੱਭਣ ਦੀ, ਆਪਣੀ ਆਵਾਜ਼ ਪਛਾਣਨ ਦੀ ਕਹਾਣੀ ਹੈ।
ਹਾਂ, ਤੇ ਇਹ ਗੱਲ ਬਹੁਤ ਅਹਿਮ ਹੈ ਕਿ ਤੁਹਾਡਾ ਪਿਛੋਕੜ ਤੁਹਾਡੀ ਮੰਜ਼ਿਲ ਨਹੀਂ ਤੈਅ ਕਰਦਾ। ਤੁਹਾਡੀ ਨੀਅਤ, ਤੁਹਾਡਾ ਹੌਸਲਾ, ਤੁਹਾਡੀ ਲਗਨ, ਉਹ ਚੀਜ਼ਾਂ ਮਾਇਨੇ ਰੱਖਦੀਆਂ ਨੇ। ਇਹ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ, ਹੈ ਨਾ, ਕਿ ਅਸੀਂ ਸਾਰੇ ਹੀ ਤਾਂ ਹਮੇਸ਼ਾ ਬਣਨ ਦੀ ਹਾਲਤ ਵਿੱਚ ਹੁੰਦੇ ਹਾਂ। ਹਰ ਤਜਰਬੇ ਨਾਲ ਕੁਝ ਨਵਾਂ ਸਿੱਖਦੇ ਹਾਂ, ਕੁਝ ਬਦਲਦੇ ਹਾਂ।
ਹਾਂ, ਤੇ ਇਹੀ ਸ਼ਾਇਦ ਕਿਤਾਬ ਦਾ ਸਭ ਤੋਂ ਵੱਡਾ ਸਵਾਲ ਹੈ ਪਾਠਕ ਲਈ ਕਿ ਕੋਈ ਆਪਣੀ ਜ਼ਿੰਦਗੀ ਵਿੱਚ ਇਸ ਬਿਕਮਿੰਗ ਦੀ ਯਾਤਰਾ ਨੂੰ ਕਿਵੇਂ ਅਪਣਾ ਸਕਦਾ ਹੈ, ਕਿਵੇਂ ਜਾਰੀ ਰੱਖ ਸਕਦਾ ਹੈ।
ਬਿਲਕੁਲ, ਇਹ ਸਿਰਫ ਮਿਸ਼ੈਲ ਓਬਾਮਾ ਬਾਰੇ ਨਹੀਂ, ਇਹ ਸਾਡੇ ਸਾਰਿਆਂ ਬਾਰੇ ਹੈ ਜੋ ਵਿਕਸਿਤ ਹੋ ਰਹੇ ਹਾਂ। ਤਾਂ ਸਰੋਤਿਆਂ ਲਈ ਇੱਕ ਆਖਰੀ ਵਿਚਾਰ ਛੱਡ ਜਾਈਏ। ਜਿਵੇਂ ਕਿਤਾਬ ਕਹਿੰਦੀ ਆ, ਬਿਕਮਿੰਗ ਕਦੇ ਖਤਮ ਨਹੀਂ ਹੁੰਦਾ। ਇਹ ਤੁਹਾਡੇ ਹਰ ਨਵੇਂ ਰੂਪ ਨਾਲ, ਹਰ ਨਵੇਂ ਸੰਸਕਰਣ ਨਾਲ ਜਾਰੀ ਰਹਿੰਦਾ ਹੈ।
ਸਹੀ ਗੱਲ।
ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਤੁਹਾਡੀ ਆਪਣੀ ਬਿਕਮਿੰਗ ਯਾਤਰਾ ਦਾ ਅਗਲਾ ਪੜਾਅ ਕੀ ਹੋ ਸਕਦਾ?